ਸਵਾਗਤ ਹੈ ਜੀ ਸਭ ਦਾ RIAR FOOD ਚੈਨਲ ਤੇ, YouTube ਤੇ। ਬਾਏ। ਅੱਜ ਤੁਹਾਨੂੰ ਨਾ ਬਹੁਤ ਵਧੀਆ ਦੇਖੋ ਛੱਲੀਆਂ ਦੀ ਆਪਾਂ ਤੁਹਾਨੂੰ ਨਾ ਇੱਕ ਵੀਡੀਓ ਵਿਖਾਉਂਦੇ ਆ, ਚਟਪਟੇ ਦਾਣੇ ਬਣਾ ਕੇ ਵਿਖਾਵਾਂਗੀ ਮੈਂ ਅੱਜ। ਤੁਸੀਂ ਇਹ ਦੇਖਿਓ ਕਿ ਆਪਾਂ ਕਿਵੇਂ ਬਣਾਉਂਦੇ ਆ। ਬਹੁਤ ਹੀ ਵਧੀਆ ਚਾਟ ਇੱਕ ਤਿਆਰ ਕਰਦੇ ਆ ਅੱਜ। ਇਹ ਦੇਖੋ, ਮੈਂ ਛੱਲੀਆਂ ਲਈਆਂ ਨੇ, ਇਹ ਮੇਰੇ ਕੋਲ ਚਾਰ ਛੱਲੀਆਂ ਨੇ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਪਹਿਲਾਂ ਛਿੱਲ ਲਵਾਂਗੀ। ਇਹਨਾਂ ਦੇ ਸਾਰੀਆਂ ਜਿਹੜੀਆਂ ਛੱਲੀਆਂ ਨੇ, ਇਹਨਾਂ ਨੂੰ ਬਿਲਕੁਲ ਸਾਫ਼ ਕਰ ਲਵਾਂਗੀ ਮੈਂ। ਆਹ ਜਿਹੜੇ ਇਹਨਾਂ ਦੇ ਉੱਤੇ ਧਾਗੇ ਜਿਹੇ ਨੇ, ਵਾਲ ਜਿਹੇ ਨੇ, ਮੈਂ ਸਾਰੇ ਹੀ ਉਤਾਰ ਲਵਾਂਗੀ ਅਤੇ ਇੱਕ ਫਸਟ ਕਲਾਸ ਇੱਕ ਤਾਂ ਜਿਹੜਾ ਵਾਲ ਆ ਉਹ ਵੀ ਨਹੀਂ ਰਹਿਣ ਦੇਵਾਂਗੇ, ਕਿਉਂਕਿ ਛੱਲੀਆਂ ਦੇ ਜਿਹੜੇ ਦਾਣੇ ਆ ਬਿਲਕੁਲ ਸਾਫ਼ ਹੋਣੇ ਚਾਹੀਦੇ ਆ। ਇਸੇ ਤਰ੍ਹਾਂ ਹੀ ਆਪਾਂ ਛੱਲੀਆਂ ਜਿਹੜੀਆਂ ਸਾਰੀਆਂ ਸਾਫ਼ ਕਰਕੇ ਅਤੇ ਫਿਰ ਵਧੀਆ ਤਰ੍ਹਾਂ ਇੱਕ ਚਾਟ ਤਿਆਰ ਕਰਾਂਗੇ। ਬਰਸਾਤਾਂ ਦੇ ਵਿੱਚ ਜਦੋਂ ਮੀਂਹ ਪੈਂਦਾ ਆ, ਉਦੋਂ ਤਾਂ ਵੈਸੇ ਵੀ ਦਿਲ ਕਰਦਾ ਕੋਈ ਇਹੋ ਜਿਹੀ ਕਰਾਰੀ ਚੀਜ਼ ਖਾਣ ਵਾਸਤੇ, ਅਤੇ ਆਪਾਂ ਅੱਜ ਕਰਾਰੀ ਚੀਜ਼ ਹੀ ਤਿਆਰ ਕਰਦੇ ਹਾਂ। ਅਤੇ ਆਹ ਦੇਖੋ, ਆਪਾਂ ਨਾ ਛੱਲੀਆਂ ਜਿਹੜੀਆਂ ਨੇ ਨਾ, ਇਹਨਾਂ ਨੂੰ ਆਪਾਂ ਉਬਾਲਣ ਵਾਸਤੇ ਕੁੱਕਰ ਦੇ ਵਿੱਚ ਰੱਖ ਦਿੱਤਾ ਏ। ਇਹਨਾਂ ਚਾਰਾਂ ਛੱਲੀਆਂ ਨੂੰ ਮੈਂ ਰੱਖ ਦਊਂਗੀ ਕੁੱਕਰ ਦੇ ਵਿੱਚ। ਇਹ ਮੈਂ ਥੋੜ੍ਹਾ ਜਿਹਾ ਸੋਡਾ ਪਾ ਦਿੱਤਾ ਮਿੱਠਾ, ਇਹ ਨਾ ਸੋਰੀ ਨਮਕ ਪਾ ਦਿੱਤਾ। ਆਹ ਮੈਂ ਸੋਡਾ ਪਾਉਣ ਲੱਗੀ ਜੇ ਮਿੱਠਾ, ਇਹ ਥੋੜ੍ਹਾ ਜਿਹਾ ਮੈਂ ਸੋਡਾ ਪਾ ਦਿੱਤਾ। ਹੁਣ ਮੈਂ ਇਹਨਾਂ ਨੂੰ ਉਬਾਲਾਂਗੀ, ਸੱਤ ਸੀਟੀਆਂ ਲਵਾਵਾਂਗੀ ਘੱਟੋ ਘੱਟ। ਸੱਤ ਸੀਟੀਆਂ ਦੇ ਨਾਲ ਇਹ ਜਿਹੜੀਆਂ ਛੱਲੀਆਂ ਨੇ ਨਾ, ਫਿਰ ਇਹਨਾਂ ਨੇ ਬਿਲਕੁਲ ਜਿੱਦਾਂ ਦੀਆਂ ਮੈਨੂੰ ਚਾਹੀਦੀਆਂ ਨੇ ਪੋਲੀਆਂ ਪੋਲੀਆਂ, ਉੱਦਾਂ ਦੀਆਂ ਬਣ ਜਾਣਾ ਇਹਨਾਂ ਨੇ। ਹੁਣ ਮੈਂ ਸੱਤ ਸੀਟੀਆਂ ਲਵਾ ਕੇ ਅਤੇ ਕੁੱਕਰ ਮੈਂ ਥੱਲੇ ਉਤਾਰ ਲਿਆ। ਹੁਣ ਮੈਂ ਛੱਲੀਆਂ ਨੂੰ ਬਾਹਰ ਕੱਢ ਲਵਾਂਗੀ। ਆਹ ਦੇਖੋ, ਹੁਣ ਛੱਲੀਆਂ ਮੈਂ ਜਿਹੜੀਆਂ ਬਾਹਰ ਕੱਢਾਂਗੀ ਅਤੇ ਇਹਨਾਂ ਛੱਲੀਆਂ ਦੇ ਮੈਂ ਦਾਣੇ ਜਿਹੜੇ ਆ ਅਲੱਗ ਕਰ ਲਵਾਂਗੀ। ਇਹਨਾਂ ਦੇ ਭਾਵੇਂ ਤੁਸੀਂ ਪਹਿਲਾਂ ਦਾਣੇ ਜਿਹੜੇ ਆ ਉਤਾਰ ਕੇ ਅਤੇ ਇਕੱਲੇ ਦਾਣੇ ਵੀ ਉਬਾਲ ਸਕਦੇ ਹੋ, ਪਰ ਮੈਂ ਛੱਲੀਆਂ ਹੁਣ ਉਬਾਲ ਕੇ ਅਤੇ ਫੇਰ ਦਾਣੇ ਮੈਂ ਅਲੱਗ ਕਰ ਲੈਣੇ ਆ। ਗੱਲ ਤਾਂ ਇੱਕ ਹੀ ਆ, ਪਰ ਆਪੋ ਆਪਣਾ ਚਾਹਤ ਹੁੰਦੀ ਆ ਕਿੱਦਾਂ ਆਪਾਂ ਕਰਨਾ ਹੈ, ਕਿਵੇਂ ਸੌਖਾ ਲੱਗਦਾ ਕਿਸੇ ਨੂੰ, ਉਹ ਤਾਂ ਦੇਖ ਕੇ ਹੀ ਕਰੇਗਾ। ਅਤੇ ਮੈਨੂੰ ਇੱਦਾਂ ਸੌਖਾ ਲੱਗਾ ਕਿ ਮੈਂ ਛੱਲੀਆਂ ਉਬਾਲ ਕੇ ਦਾਣੇ ਬਾਅਦ 'ਚ ਗੇੜ ਲਾਂਗੀ। ਅਤੇ ਕਈ ਦਾਣੇ ਗੇੜ ਕੇ ਉਬਾਲ ਲੈਂਦੇ ਨੇ, ਉਹ ਵੀ ਉਸ ਤਰ੍ਹਾਂ ਵੀ ਬਹੁਤ ਵਧੀਆ, ਉਹ ਬਰਫ਼ ਦੇ ਪਾਣੀ 'ਚ ਪਾ ਲਈਦੇ ਨੇ ਗੇੜ ਕੇ ਦਾਣੇ, ਉਹ ਵੀ ਬਹੁਤ ਵਧੀਆ ਵਾ। ਇਸੇ ਤਰ੍ਹਾਂ ਹੀ ਇਹ ਵੀ ਜੋ ਹੀ ਪ੍ਰੋਸੈਸ ਇਹਦਾ ਵਾ, ਉਸੇ ਤਰ੍ਹਾਂ ਹੀ ਉਹਦਾ ਏ। ਅਤੇ ਦਾਣੇ ਵੇਖੋ ਪੂਰੇ ਗਲ ਗਏ ਨੇ, ਤੁਹਾਨੂੰ ਦਿਖਾ ਰਹੀ ਹਾਂ ਮੈਂ, ਬਹੁਤ ਗੁੱਡ ਬਣ ਗਈਆਂ ਨੇ ਇਹ। ਹੁਣ ਮੈਂ ਇਹਨਾਂ ਦੇ ਦਾਣੇ ਜਿਹੜੇ ਆ ਨਾ ਉਤਾਰ ਲਵਾਂਗੀ। ਠੰਡੀਆਂ ਹੋਣ ਦੀ ਵੇਟ ਕਰੂੰਗੀ ਥੋੜ੍ਹੀ, ਠੰਡੀਆਂ ਹੋ ਜਾਣਗੀਆਂ ਅਤੇ ਮੈਂ ਇੱਦਾਂ ਦਾਣੇ ਜਿਹੜੇ ਆ ਨਾ, ਬਸ ਇਹ ਜਲਦੀ ਉਤਰ ਜਾਣੇ ਆ, ਬਸ ਜਲਦੀ ਗਰਮ ਕਰਕੇ ਇਸ ਤਰ੍ਹਾਂ ਲੱਗ ਰਿਹਾ, ਨਹੀਂ ਤਾਂ ਜਲਦੀ ਉਤਰ ਜਾਣੇ ਆ ਇਹ। ਇਸ ਤਰ੍ਹਾਂ ਉਤਾਰਨੇ ਆਪਾਂ।
ਇਸ ਤਰ੍ਹਾਂ ਆਪਾਂ ਛੱਲੀ ਜਿਹੜੀ ਆ, ਇਹਦੇ ਦਾਣੇ ਜਿਹੜੇ ਆ ਲਾਹ ਲੈਣੇ ਆ। ਹੁਣ ਮੈਂ ਦਾਣੇ ਜਿਹੜੇ ਉਤਾਰ ਲਏ ਨੇ। ਹੁਣ ਇਹ ਜਿਹੜੇ ਦਾਣੇ ਨੇ, ਇਹਨਾਂ ਦੇ ਵਿੱਚ ਮੈਂ ਨਾ ਬਰਫ਼ ਵਾਲਾ ਪਾਣੀ ਪਾ ਦਾਂਗੀ। ਫਰਿੱਜ ਦਾ ਪਾਣੀ ਠੰਡਾ ਪਾ ਦਿੱਤਾ ਹੈ ਕਿਉਂਕਿ ਸੌਰੀ ਆ, ਮੇਰਾ ਗਲਾ ਖਰਾਬ ਹੋਇਆ। ਆਹ ਦੇਖੋ ਨਾ, ਥੋੜ੍ਹਾ ਜਿਹਾ ਜਿਵੇਂ ਬਰਫ਼ ਪਾਤੀ ਹੈ ਨਾਲ, ਆਹ ਬਰਫ਼ ਵੀ ਪਾਤੀ ਹੈ ਮੈਂ, ਕਿਉਂਕਿ ਇਹ ਜੋ ਨਾ ਹੁਣ ਇੱਥੇ ਹੀ ਰੁਕ ਜਾਣਗੇ, ਇਹ ਅਗਾਂਹ ਮਤਲਬ ਇਹਨਾਂ ਨੂੰ ਸੇਕ ਨਹੀਂ ਲੱਗੇਗਾ, ਇਹ ਜ਼ਿਆਦਾ ਗਲਣਗੇ ਨਹੀਂ, ਇਸ ਕਰਕੇ ਮੈਂ ਬਰਫ਼ ਪਾਤੀ ਇਹਨਾਂ ਦੇ ਵਿੱਚ। ਹੁਣ ਆਪਾਂ ਇੱਦਾਂ ਹੀ ਇਹਨੂੰ ਜਿਹੜਾ ਆ ਠੰਡੇ ਕਰਾਂਗੇ ਇਹਨੂੰ ਪੂਰੀ ਤਰ੍ਹਾਂ। ਦੇਖੋ ਕਿੰਨੇ ਵਧੀਆ ਬਣ ਗਏ ਨੇ ਦਾਣੇ, ਬਿਲਕੁਲ ਸਾਫ਼ ਹੋ ਗਏ ਨੇ ਅਤੇ ਬਹੁਤ ਵਧੀਆ ਬਣ ਗਏ ਨੇ। ਹੁਣ ਆਪਾਂ ਛਾਨਣੀ ਦੇ ਨਾਲ ਇਹਨਾਂ ਨੂੰ ਬਾਹਰ ਕੱਢ ਲਵਾਂਗੇ। ਬਰਫ਼ ਇਹਨਾਂ ਦੇ ਵਿੱਚ ਖੁਰ ਗਈ ਹੈ ਅਤੇ ਦਾਣੇ ਜਿਹੜੇ ਬਾਹਰ ਕੱਢ ਲਵਾਂਗੇ। ਪਹਿਲਾਂ ਤਾਂ ਪਹਿਲੇ ਜ਼ਮਾਨੇ ਦੇ ਵਿੱਚ ਨਾ ਛੱਲੀਆਂ ਭੁੰਨ ਕੇ ਖਾਂਦੇ ਹੁੰਦੇ ਸੀ, ਲੱਕੜੀਆਂ ਬਾਲ ਕੇ ਜਾਂ ਚੁੱਲ੍ਹਿਆਂ ਦੇ ਵਿੱਚ ਭੁੰਨ ਕੇ ਖਾ ਲੈਣੀਆਂ। ਹੁਣ ਤਾਂ ਉਹ ਜ਼ਮਾਨਾ ਹੀ ਨਹੀਂ ਰਿਹਾ, ਤੁਹਾਨੂੰ ਪਤਾ ਹੀ ਹੈ। ਹੁਣ ਆਹ ਚਟਪਟੀਆਂ ਚੀਜ਼ਾਂ ਬਣਨ ਲੱਗ ਗਈਆਂ ਇਹਨਾਂ ਦੇ ਉੱਤੋਂ। ਆਹ ਪੋਪਕੋਰਨ ਜਿਹੜੇ ਆ ਬਣਦੇ ਆ, ਸਭ ਕੁਛ ਬਣਦਾ ਇਹਦੇ ਤੋਂ ਅਲੱਗ ਅਲੱਗ ਚੀਜ਼ਾਂ ਬਣਦੀਆਂ ਜੀ। ਇਹ ਹੁਣ ਮੈਂ ਥੋੜ੍ਹਾ ਜਿਹਾ ਮੈਦਾ ਪਾ ਦਿੱਤਾ ਜੀ। ਆਹ ਦੇਖੋ, ਡੇਢ ਚਮਚਾ ਮੈਂ ਮੈਦੇ ਦਾ ਪਾਇਆ ਜੇ। ਆਹ ਮੈਂ ਕੋਰਨ ਫਲੋਰ ਪਾਉਣ ਲੱਗੀ ਜੇ। ਆਹ ਡੇਢ ਚਮਚਾ ਮੈਂ ਕੋਰਨ ਫਲੋਰ ਦਾ ਪਾ ਦੇਣਾ। ਬਸ ਆਹ ਦੋਵੇਂ ਚੀਜ਼ਾਂ ਹੀ ਪਾਉਣੀਆਂ। ਚੰਗੀ ਤਰ੍ਹਾਂ ਮਿਕਸ ਕਰ ਦੇਣਾ ਆ। ਉਹਨਾਂ ਦਾਣਿਆਂ ਦੇ ਵਿੱਚ ਮੈਂ ਪਾਣੀ ਨਹੀਂ ਰਹਿਣ ਦਿੱਤਾ ਸੀ, ਸਾਰੇ ਨਿਚੋੜ ਦਿੱਤਾ ਸੀ ਪਾਣੀ ਇੱਕਦਮ। ਆਪਾਂ ਇੱਕ ਵਧੀਆ ਚਾਟ ਤਿਆਰ ਕਰਾਂਗੇ ਜਿਹੜੀ ਚਟਪਟੀ ਅਤੇ ਖਾਣ ਵਾਲੀ ਬਹੁਤ ਵਧੀਆ ਬਣਦੀ ਆ, ਅਤੇ ਆਪਾਂ ਅੱਜ ਚਾਟ ਹੀ ਤਿਆਰ ਕਰਨੀ ਹੈ। ਤੁਸੀਂ ਦੇਖੋ ਕਿ ਕਰਦੇ ਕਿਵੇਂ ਆ, ਸਭ ਤੋਂ ਫਸਟ ਕਲਾਸ ਕਰਾਂਗੇ ਅਸੀਂ। ਇਹ ਹੁਣ ਆਪਾਂ ਤੇਲ ਰੱਖਿਆ ਸੀ ਉੱਪਰ ਗੈ ਗੈਸ 'ਤੇ, ਇਹਨੂੰ ਆਪਾਂ ਜਿਹੜੇ ਦਾਣੇ ਆ ਸਾਰੇ ਉਹਨਾਂ ਦੇ ਵਿੱਚ ਪਾ ਦਿੱਤੇ ਆ ਤੇਲ ਦੇ ਵਿੱਚ। ਤੇਲ ਬਹੁਤ ਗਰਮ ਸੀਗਾ ਅਤੇ ਦੇਖੋ ਦਾਣੇ ਜਿਹੜੇ ਆ ਇਹਨਾਂ ਨੇ ਆਪਣੇ ਆਪ ਹੀ ਉੱਤੇ ਆ ਜਾਣਾ ਤਰ ਕੇ। ਆਹ ਦੇਖੋ ਬਣ ਗਏ ਆ ਨਾ, ਹੁਣ ਆਪਣੇ ਆਪ ਹੀ ਉੱਤੇ ਆਣ ਡਏ ਆ। ਇਹ ਬਹੁਤ ਵਧੀਆ ਚੀਜ਼ ਤਿਆਰ ਹੁੰਦੀ ਆ, ਕਿਤੇ ਤੁਸੀਂ ਵੀ ਬਣਾ ਕੇ ਦੇਖਿਓ, ਇੰਨੀ ਵਧੀਆ ਚਾਟ ਤਿਆਰ ਹੁੰਦੀ ਹੈ ਨਾ ਇਹ ਵੀ ਬਹੁਤ ਹੀ ਸਵਾਦ ਬਣਦੀ ਫਿਰ।
ਅੱਜ ਕੱਲ੍ਹ ਨਿਆਣੇ ਪਸੰਦ ਵੀ ਇਹਨਾਂ ਚੀਜ਼ਾਂ ਨੂੰ ਹੀ ਕਰਦੇ ਆ। ਸਿੰਪਲ ਛੱਲੀ ਖਾ ਕੇ ਤਾਂ ਖੁਸ਼ ਹੀ ਨਹੀਂ ਹੁੰਦੇ। ਸਿੰਪਲ ਤਾਂ ਚੀਜ਼ ਖਾਂਦੇ ਹੀ ਨਹੀਂ, ਨਮਕ ਮਿਰਚ ਲੱਗਾ ਹੋਏ, ਵਧੀਆ ਕਰਾਰੀ ਖੱਟਾ ਖੁੱਟਾ ਪਿਆ ਹੋਏ, ਫਿਰ ਉਸ ਚੀਜ਼ ਨੂੰ ਜ਼ਿਆਦਾ ਪਸੰਦ ਕਰਦੇ ਨੇ। ਇਸ ਕਰਕੇ ਸਵਾਦ ਜਿਹੀ ਬਣਦੀ ਹੈ, ਬਣ ਜਾਂਦੀ ਹੈ ਅਤੇ ਇਸ ਤਰ੍ਹਾਂ ਥੋੜ੍ਹੀ ਖੇਚਲ ਕਰਕੇ ਤਾਂ ਵਧੀਆ ਬਣ ਜਾਂਦੀ ਆ ਅਤੇ ਨਾਲੇ ਚੀਜ਼ ਖਾਧੀ ਜਾਂਦੀ ਅਤੇ ਨਾਲੇ ਖੁਸ਼ ਹੋ ਜਾਂਦੇ ਨਿਆਣੇ। ਆਹ ਦੇਖੋ, ਹੁਣ ਮੈਂ ਇਹਨਾਂ ਨੂੰ ਨਾ ਕੁਰਕੁਰੇ ਜਿਹੇ ਕਰ ਲਿਆ ਦਾਣਿਆਂ ਨੂੰ। ਤੇਲ ਮੈਂ ਕੱਢ ਦਿੱਤਾ ਸਾਰਾ ਹੀ ਬਾਹਰ। ਅਤੇ ਹੁਣ ਥੋੜ੍ਹਾ ਜਿਹਾ ਤੇਲ, ਇੱਕ ਚਮਚਾ ਜਾਂ ਡੇਢ ਚਮਚਾ ਪਾਉਂਗੀ ਮੈਂ, ਜ਼ਿਆਦਾ ਤੇਲ ਨਹੀਂ ਪਾਵਾਂਗੀ, ਇਹੋ ਹੀ ਆ ਬਸ, ਇੰਨਾ ਕੁ ਪਾਵਾਂਗੀ। ਹੁਣ ਆਪਾਂ ਇਹਦੇ ਵਿੱਚ ਚਾਟ ਬਣਾਵਾਂਗੇ ਬਹੁਤ ਵਧੀਆ ਤਰ੍ਹਾਂ। ਅਤੇ ਵੀਡੀਓ ਬਹੁਤ ਹੀ ਵਧੀਆ ਆ ਅਤੇ ਬਹੁਤ ਹੀ ਸੋਹਣੀ ਆ, ਤੁਸੀਂ ਜ਼ਰੂਰ ਵੇਖਿਆ ਕਰੋ ਅਤੇ ਆਪਣੇ ਘਰ ਵੀ ਇਹੋ ਜਿਹੀਆਂ ਚੀਜ਼ਾਂ ਬਣਾਇਆ ਕਰੋ। ਆਹ ਦੇਖੋ, ਸ਼ਿਮਲਾ ਮਿਰਚ ਮੈਂ ਕੱਟੀ ਸੀ, ਪਿਆਜ਼ ਕੱਟਿਆ ਸੀ, ਟਮਾਟਰ ਥੋੜ੍ਹਾ ਜਿਹਾ ਕੱਟਿਆ ਸੀ ਬਰੀਕ ਬਰੀਕ, ਹਰੀ ਮਿਰਚ ਇੱਕ ਕੱਟੀ ਸੀ ਬਰੀਕ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਂ ਨਾ ਫਰਾਈ ਕਰ ਦੇਵਾਂਗੀ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਕੱਚਾਪਣ ਦੂਰ ਕਰਾਂਗੀ ਮੈਂ ਇਹਨਾਂ ਚੀਜ਼ਾਂ ਦਾ। ਆਹ ਦੇਖੋ, ਟਮਾਟੋ ਸੌਸ ਜਿਹੜੀ ਆ, ਇਹ ਆਪਾਂ ਥੋੜ੍ਹੀ ਜਿਹੀ ਪਾਵਾਂਗੇ ਇਹਦੇ ਵਿੱਚ। ਹਾਂ, ਇੰਨੀ ਕੁ ਬਹੁਤ ਹੈ। ਇੱਕ ਚੀਜ਼ ਬਣਾਵਾਂਗੇ, ਬਹੁਤ ਹੀ ਫਸਟ ਕਲਾਸ ਚੀਜ਼ ਬਣੇਗੀ। ਹੁਣ ਆਪਾਂ ਇਹ ਗੈਸ ਬਹੁਤ ਘੱਟ ਕੀਤਾ ਹੋਇਆ ਹੈ ਅਤੇ ਬਹੁਤ ਹੀ ਵਧੀਆ ਚੀਜ਼ ਬਣਾ ਰਹੇ ਹਾਂ ਅਤੇ ਗੈਸ ਬਹੁਤ ਘੱਟ ਆ। ਇਹ ਥੋੜ੍ਹਾ ਜਿਹਾ ਕਾਲਾ ਨਮਕ ਹੈ, ਇਹ ਆਪਾਂ ਪਾ ਦੇਵਾਂਗੇ ਥੋੜ੍ਹਾ ਜਿਹਾ, ਸਵਾਦ ਅਨੁਸਾਰ ਹੀ ਪਾਉਣਾ ਆ, ਜ਼ਿਆਦਾ ਨਮਕ ਨਹੀਂ ਪਾਉਣਾ। ਇਹ ਵੀ ਥੋੜ੍ਹਾ ਜਿਹਾ ਚਾਟ ਮਸਾਲਾ ਏ, ਉਹ ਵੀ ਪਾ ਦਿੱਤਾ ਮੈਂ। ਆਹ ਇੱਕ ਹਰੀ ਮਿਰਚ ਸੀ ਮੇਰੇ ਕੋਲ ਹੋਰ ਕੱਟੀ ਹੋਈ, ਇਹ ਪਾ ਤੀ ਹੈ। ਤੇ ਆਪਾਂ ਬਹੁਤ ਹੀ ਵਧੀਆ ਚੀਜ਼ ਤਿਆਰ ਕਰਨੀ ਅੱਜ। ਇਹ ਕਾਲੀ ਮਿਰਚ ਦਾ ਪਾਊਡਰ ਹੈ, ਇਹ ਪਾ ਦਿੱਤਾ ਥੋੜ੍ਹਾ ਜਿਹਾ। ਇਹ ਸਾਡੇ ਕੋਲ ਕੌਰਨ ਫਲੋਰ ਮੈਂ ਵਿਖਾਇਆ ਤੁਹਾਨੂੰ ਥੋੜ੍ਹਾ ਜਿਹਾ। ਇਹ ਪਾਣੀ ਪਾ ਕੇ ਮੈਂ ਅਤੇ ਇਹਨੂੰ ਥੋੜ੍ਹਾ ਜਿਹਾ ਨਾ ਪਤਲਾ ਕਰਾਂਗੀ, ਪਾਣੀ ਪਾਵਾਂਗੀ ਇਹਦੇ 'ਚ, ਇਹਨੂੰ ਥੋੜ੍ਹਾ ਜਿਹਾ ਮੈਂ ਪਤਲਾ ਕਰ ਲਵਾਂਗੀ। ਉਨੀ ਦੇਰ ਤੱਕ ਮੈਂ ਨਾ ਆਹ ਇੱਕ ਚਟਨੀ ਇਹਦੇ 'ਚ ਪਾਵਾਂਗੀ, ਟਮਾਟੋ ਸੌਸ ਜਿਹਨੂੰ ਕਹਿੰਦੇ ਆ, ਇਹ ਉਹ ਆ ਜਿਹੜੀ ਪਕੌੜਿਆਂ ਨਾਲ ਖਾਈ ਦੀ ਚਟਨੀ, ਇਹ ਉਹ ਆ। ਇਹ ਮੈਂ ਨਾ ਉਹ ਕਰ ਲਿਆ ਪਤਲਾ ਉਹਨੂੰ ਕੌਰਨਫਲੋਰ ਨੂੰ। ਇਹਦੀਆਂ ਸਾਰੀਆਂ ਢੇਲੀਆਂ ਜਿਹੜੀਆਂ ਪਤਲੀਆਂ ਹੋ ਗਈਆਂ ਨੇ, ਮਤਲਬ ਨਹੀਂ ਰਹੀਆਂ, ਪਾਣੀ ਬਣ ਗਿਆ ਇਹਦਾ। ਅਤੇ ਇਹ ਆਪਾਂ ਥੋੜ੍ਹਾ ਜਿਹਾ ਨਾ ਇਹਦੇ ਵਿੱਚ ਪਾ ਦੇਵਾਂਗੇ। ਬਹੁਤ ਹੀ ਵਧੀਆ ਚੀਜ਼ ਤਿਆਰ ਹੋਣੀ ਹੈ, ਬਹੁਤ ਫਸਟ ਕਲਾਸ ਚੀਜ਼ ਤਿਆਰ ਹੋਣੀ ਹੈ ਇਹ। ਦੇਖੋ ਕਿੰਨੀ ਵਧੀਆ ਚੀਜ਼ ਤਿਆਰ ਹੋ ਰਹੀ ਆ।
ਤੇ ਗੈਸ ਥੋੜ੍ਹਾ ਜਿਹਾ ਘੱਟ ਕੀਤਾ ਕਿ ਬਹੁਤ ਸੜੇ ਨਾ ਇਹ। ਹੁਣ ਦੇਗੀ ਮਿਰਚ ਪਾਤੀ ਮੈਂ ਇਹਦੇ ਵਿੱਚ। ਹੁਣ ਚਿੱਟਾ ਨਮਕ ਪਾਤਾ ਥੋੜ੍ਹਾ ਜਿਹਾ ਮੈਂ। ਹੋਰ ਮਸਾਲੇ, ਜੀਰਾ, ਧਨੀਆ ਪਾਊਡਰ, ਆਪਾਂ ਇਹ ਕੁਛ ਨਹੀਂ ਪਾਉਣਾ ਇਹਦੇ 'ਚ। ਕਾਲੀ ਮਿਰਚ ਪਾਤੀ ਹੈ ਨਾ, ਬਸ ਇਹਦੇ 'ਚ ਹੋਰ ਕੁਛ ਨਹੀਂ ਪਾਉਣਾ ਉਹ ਵਾਲਾ। ਹੁਣ ਆਪਾਂ ਦਾਣੇ ਪਾ ਦਾਂਗੇ। ਇੰਨੇ ਵਧੀਆ ਚੀਜ਼, ਇੰਨੀ ਫਸਟ ਕਲਾਸ ਚੀਜ਼ ਅਤੇ ਇੰਨੀ ਪਿਆਰੀ ਚੀਜ਼ ਬਣੀ ਹੈ ਨਾ, ਬਹੁਤ ਹੀ ਵਧੀਆ। ਆਹ ਕਿਤੇ ਬਣਾ ਕੇ ਖਾ ਕੇ ਵੇਖਿਓ ਤੁਸੀਂ, ਉਂਗਲਾਂ ਹੀ ਚੱਟਣੀਆਂ ਵੇਖ ਕੇ ਕਿ ਇਹ ਵਾਕਿਆ ਹੀ ਕੋਈ ਚੀਜ਼ ਬਣੀ ਹੋਈ ਹੈ। ਦੇਖੋ ਕਿੰਨੀ ਵਧੀਆ ਚੀਜ਼ ਬਣੀ ਆ, ਹਰ ਚੀਜ਼ ਨੂੰ ਪਿੱਛੇ ਕਰਦੀ ਆ, ਇੰਨੀ ਵਧੀਆ ਚੀਜ਼ ਤਿਆਰ ਹੋਈ ਆ ਇਹ। ਹੁਣ ਆਪਾਂ ਇੱਥੇ ਨਿੰਬੂ ਇੱਕ ਨਿਚੋੜ ਦੇਵਾਂਗੇ, ਅੱਧਾ ਅੱਧਾ ਨਿੰਬੂ ਆ ਮੇਰੇ ਕੋਲ, ਅੱਧਾ ਨਿੰਬੂ ਨਿਚੋੜ ਦੇਵਾਂਗੇ। ਆਹ ਦੇਖੋ, ਵਿੱਚੇ ਹੀ ਆਪਾਂ ਨਿਚੋੜ ਦਾਂਗੇ, ਗੈਸ ਦੇ ਥੱਲੇ ਘੱਟ ਹੀ ਆ ਬਿਲਕੁਲ। ਅਤੇ ਨਿੰਬੂ ਨਿਚੋੜ ਕੇ ਆਪਾਂ ਤੇ ਇਹਨੂੰ ਹੁਣ ਗੈਸ ਨੂੰ ਕਰ ਦਾਂਗੇ ਬੰਦ। RIAR FOOD ਚੈਨਲ ਆ ਜੀ ਸਾਡਾ YouTube 'ਤੇ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਆਹ ਦੇਖੋ ਕਿੰਨੀ ਵਧੀਆ ਚਾਟ ਬਣੀ ਹੈ। ਹੁਣ ਆਪਾਂ ਇਹਨਾਂ ਨੂੰ ਤੁਹਾਨੂੰ ਪਾ ਕੇ ਵਿਖਾਉਂਦੇ ਹਾਂ। ਥੋੜ੍ਹੀ ਜਿਹੀ ਚੀਨੀ ਪਾਈ ਆ, ਇਹਦਾ ਨਾ ਖੱਟਾ ਖੱਟੀ ਮਿੱਠੀ ਬਣ ਜਾਏਗੀ, ਬਹੁਤ ਵਧੀਆ ਚੀਜ਼ ਬਣੇਗੀ। ਬਹੁਤ ਮਿੱਠੀ ਨਹੀਂ ਬਣੇਗੀ, ਰਹੇਗੀ ਤਾਂ ਖੱਟੀ, ਪਰ ਥੋੜ੍ਹਾ ਜਿਹਾ ਨਾ ਵਧੀਆ ਬੈਲੈਂਸ ਬਣ ਜਾਏਗਾ ਇਹਦਾ। ਹਾਂ, ਗੁੱਡ ਬਣ ਗਈ ਜੀ। ਹੁਣ ਆਪਾਂ ਇਹਨਾਂ ਕੌਲੀਆਂ ਦੇ ਵਿੱਚ ਪਾ ਕੇ ਖਾਵਾਂਗੇ, ਕਿਉਂ ਨਾ ਪਤਾ ਲੱਗੇਗਾ ਕਿ ਅਸੀਂ ਪਿਕਨਿਕ 'ਤੇ ਆਏ ਹਾਂ। ਆਹ ਦੇਖੋ, ਐਡੀ ਵਧੀਆ ਚਾਟ ਤਿਆਰ ਕੀਤੀ ਆ। ਜਦੋਂ ਤੁਸੀਂ ਬਣਾ ਕੇ ਖਾਓਗੇ ਇਹੋ ਜਿਹੀ ਚੀਜ਼ ਵੀਡੀਓ ਵੇਖ ਕੇ, ਫਿਰ ਵਾਕਿਆ ਹੀ ਤੁਹਾਨੂੰ ਪਤਾ ਲੱਗੇਗਾ ਕਿ ਵਾਕਿਆ ਹੀ ਜਾਨ ਹੈਗੀ ਆ ਇਸ ਚੀਜ਼ ਦੇ ਵਿੱਚ, ਇਹ ਚੀਜ਼ ਸਾਨੂੰ ਬਣਾਉਣੀ ਚਾਹੀਦੀ ਆ। ਸਾਰਾ ਪਰਿਵਾਰ ਹੀ ਬੜਾ, ਜਿਹਨੇ ਜਿਹਨੇ ਕਰਾਰੀ ਚੀਜ਼ ਖਾਣੀ ਆ ਉਹਦੇ ਵਾਸਤੇ ਤਾਂ ਬਹੁਤ ਹੀ ਵਧੀਆ ਨਾ। ਤੁਸੀਂ ਵੀ ਇੱਦਾਂ ਬਣਾ ਕੇ ਖਾਇਆ ਕਰੋ ਅਤੇ ਇੱਦਾਂ ਦੇਖਿਆ ਕਰੋ ਅਤੇ ਬਣਾਇਆ ਜ਼ਰੂਰ ਕਰੋ। ਬਾਜ਼ਾਰ ਬਾਜ਼ਾਰੋਂ ਮੰਗਵਾਉਣ ਦੀ ਲੋੜ ਹੀ ਨਹੀਂ ਪੈਂਦੀ, ਕੋਈ ਵੀ ਚੀਜ਼ ਘਰੇ ਹੀ ਬਣਾਓ, ਇੱਦਾਂ ਵਧੀਆ ਲੱਗਦਾ ਆ ਆਪ, ਨਾਲੇ ਆਪਣੇ ਹੱਥੀਂ ਬਣਾਏ ਅਤੇ ਵਧੀਆ ਲੱਗਦੀ ਹੈ ਚੀਜ਼। ਅਤੇ ਆਹ ਦੇਖੋ, ਦੋ ਕੌਲੀਆਂ ਭਰ ਗਈਆਂ, ਮੈਂ ਦੋ ਮੈਂਬਰਾਂ ਦੀ ਬਣਾਈ ਸੀ। ਹੁਣ ਮੈਂ ਪੁਦੀਨਾ ਥੋੜ੍ਹਾ ਥੋੜ੍ਹਾ ਕੱਟ ਕੇ ਪਾ ਦਾਂਗੀ ਉੱਪਰ, ਅਤੇ ਬਹੁਤ ਹੀ ਵਧੀਆ ਆ। ਇਹ ਦੋ ਮੈਂਬਰਾਂ ਲਈ ਮੈਂ ਬਣਾਈ ਸੀ ਅਤੇ ਆਹ ਵੇਖੋ, ਦੋ ਮੈਂਬਰਾਂ ਲਈ ਬਣ ਗਈ ਆ। ਲਓ ਜੀ, ਕਿਹੜੀ ਗੱਲ ਦੀ ਕਮੀ ਆ, ਬੋਲੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਬੜੀ ਮਿਹਰਬਾਨੀ ਤੁਹਾਡੀ। ਆਹ ਦੇਖੋ, ਕਿਉਂ ਨਹੀਂ ਕਿਤੇ ਵੇਖ ਕੇ ਆਉਂਦਾ ਵੀ ਕਿਸ ਤਰ੍ਹਾਂ ਬਹੁਤ ਵਧੀਆ ਤਿਆਰ ਹੋਈ ਹੈ, ਬਹੁਤ ਫਸਟ ਕਲਾਸ ਤਿਆਰ ਹੋਈ ਹੈ ਇਹ। ਛੱਲੀਆਂ ਦੀਆਂ ਮੈਂ ਅੱਗੇ ਵੀ ਵੀਡੀਓ ਪਾਈਆਂ ਨੇ, ਪਰ ਆਹ ਚੀਜ਼ਾਂ ਅਲੱਗ-ਅਲੱਗ ਤੁਹਾਨੂੰ ਤਾਂ ਵਿਖਾ ਲੈਣੀ ਕਿ ਇਕੱਠੀਆਂ ਵਿਖਾ ਨਹੀਂ ਸਕਦੇ ਅਸੀਂ, ਇਕੱਠੀਆਂ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ। ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੱਸਣ ਡੇ ਕਿ ਇਸ ਤਰ੍ਹਾਂ ਵੀ ਚੀਜ਼ਾਂ ਬਣ ਜਾਂਦੀਆਂ ਵੱਖ-ਵੱਖ ਵੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। Good bye.